ਇਸ ਵੇਲੇ ਤੇ ਹਲੇ ਕਾਂਗਰਸ ਹੀ ਆ ਲੱਗਦੀ।
ਅੱਛਾ, ਕਾਂਗਰਸ ਲੱਗਦੀ ਹੈ।
ਬਾਕੀ ਪਤਾ ਕੁਛ ਨਹੀਂ।
ਜੀ, ਪਰ ਤੁਹਾਡੀ ਵੋਟ ਕਾਂਗਰਸ ਨੂੰ ਹੈ?
ਹਾਂਜੀ।
ਹਵਾ ਤੇ ਆਮ ਆਦਮੀ ਪਾਰਟੀ ਦੀ ਜੀ।
ਆਮ ਆਦਮੀ ਪਾਰਟੀ ਦੀ?
ਆਮ ਆਦਮੀ ਪਾਰਟੀ ਦੀ।
ਕਾਰਨ?
ਕਾਰਨ ਕੀ, ਕੰਮ ਵਧੀਆ ਜੀ ਉਹਨਾਂ ਨੂੰ।
ਕਿਹੜੀ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ, ਕਿਹਨੂੰ ਵੋਟ ਪਾਓਗੇ?
ਕਾਂਗਰਸ ਨਾਲ।
ਭਾਈ, ਫਿਰ ਕਿਹੜੀ ਪਾਰਟੀ ਪਸੰਦ ਜੇ?
ਹਜੇ ਤੱਕ ਤੇ ਭਾਜੀ ਕੋਈ ਵੀ ਨਹੀਂ ਆ, ਅੱਗੇ ਸਾਰੇ ਲਾ- ਰਾਜਨੀਤੀ ਨਾਲ ਖਲੋ ਖਲੋ ਕੇ ਵੇਖ ਲਿਆ, ਹੁਣ ਤੇ ਅਸਲੇ ਨਿਊਟਰਲ ਆਏ।
ਫਿਲਹਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਆਪਾਂ।
ਜੀ ਪੰਜਾ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ।
ਗੁਰਜੀਤ ਸਿੰਘ ਔਜਲਾ।
ਹਾਂਜੀ ਹਾਂਜੀ, ਬਿਲਕੁਲ ਡਨ।
ਡਨ?
ਹਾਂ, ਡਨ।
ਕਾਰਨ?
ਉਹਨਾਂ ਨੂੰ ਉਹਨਾਂ ਨੂੰ ਪਾਣੀ ਵੋਟ।
ਡਨ ਦਾ ਕਾਰਨ? ਵੋਟ ਕਿਹਨੂੰ ਪਾਣੀ ਹੈ?
ਵੋਟ ਤਲਬੀਰ ਭਾਜੀ ਨੂੰ।
ਹੈ?
ਤਲਬੀਰ ਭਾਜੀ ਨੂੰ, ਕਿਉਂਕਿ ਤਲਬੀਰ ਭਾਈ ਹੁਣ ਸਾਡੇ ਜਿੱਥੇ ਖਲੋਗੇ ਕਿ ਉਹਨਾਂ ਦੇ ਮਗਰ ਸਾਨੂੰ ਤੁਰਨਾ ਹੀ ਪੈਣਾ ਵਾ। ਬਾਕੀ ਰਹੀ ਨਿੱਜਰ ਦੀ ਗੱਲ, ਨਿੱਜਰ ਨੇ ਤੇ ਸਾਡੀਆਂ ਵੇਖ ਲਓ ਤੁਸੀਂ ਆਹ ਬਾਹਰੋਂ ਕੈਮਰਾ ਪੁੱਤਰ ਜੀ, ਕਿਉਂਕਿ ਨਾ ਉਹਨੇ ਕੰਮ ਕੀਤਾ ਵਾ, ਨਾ ਉਹਨੇ ਗਾਂਹ ਕਰਨਾ ਕੰਮ।
ਪਸੰਦ ਕਿਹੜੀ ਵਾਟ, ਵੋਟ ਕਿਹਨੂੰ ਪਾਣੀ ਹੈ?
ਅੱਜ ਤੱਕ ਜਿੰਨੂੰ ਪਾਈ ਕੁਝ ਸਵਾਰਿਆ ਤਾਂ ਹੈਗਾ ਨਹੀਂ ਕਿਸੇ ਨੇ ਵੀ।
ਅੱਛਾ, ਤੇ ਕਿਹਨੂੰ ਪਾਣੀ ਹੈ?
ਠੀਕ ਆ ਨਾ? ਅਜੇ ਹੁਣ ਨਾ ਹੀ ਆ ਬਿਲਕੁਲ ਅਜੇ ਤੇ।
ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਹਲਕਾ ਦੱਖਣੀ ਦੇ ਵਿੱਚ। ਤਾਂ ਹਲਕਾ ਦੱਖਣੀ ਦੀ ਕੀ ਕਹਾਣੀ ਹੈ, ਉਹ ਅਸੀਂ ਲੋਕਾਂ ਦੇ ਮੂੰਹੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦੱਖਣੀ ਹਲਕੇ ਦੇ ਲੋਕ ਕਿਸ ਨੂੰ ਪਸੰਦ ਕਰਦੇ ਨੇ ਤੇ ਕੌਣ ਹੈ ਇਸ ਇਲਾਕੇ ਦਾ ਸਹੀ ਸਿਕੰਦਰ। ਤਾਂ ਆਪਣੀ ਯਾਤਰਾ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਸਰਦਾਰ ਸਾਹਿਬ ਨਾਲ ਪਹਿਲੇ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਕੌਣ ਜਿੱਤ ਰਿਹਾ ਜੀ ਤੁਹਾਡੇ ਇਲਾਕੇ 'ਚ, ਕਿਹਦੀ ਭਾਵ ਹੈ?
ਪਤਾ ਨਹੀਂ ਹਲੇ।
ਅੱਛਾ, ਵੋਟ ਪਾਣੀ ਹੈ?
ਵੋਟ ਤੇ ਪਾਵਾਂਗੇ।
ਪਰ ਫਿਰ ਵੀ ਕਿ ਕੌਣ ਪਸੰਦ ਆ ਰਿਹਾ ਇਸ ਵੇਲੇ?
ਇਸ ਵੇਲੇ ਤੇ ਹਲੇ ਕਾਂਗਰਸ ਹੀ ਆ ਲੱਗਦੀ।
ਅੱਛਾ, ਕਾਂਗਰਸ ਲੱਗਦੀ ਹੈ।
ਬਾਕੀ ਪਤਾ ਕੁਛ ਨਹੀਂ।
ਜੀ, ਪਰ ਤੁਹਾਡੀ ਵੋਟ ਕਾਂਗਰਸ ਨੂੰ ਹੈ?
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂਆਤੀ ਜਿਹੜੀ ਗੱਲਬਾਤ ਕਰਦੇ ਹਾਂ ਕਾਂਗਰਸ ਤੋਂ ਸ਼ੁਰੂ ਹੋਈ ਹੈ। ਭਾਈ ਸਾਹਿਬ ਦੁਕਾਨ ਤੇ ਬੈਠੇ ਨੇ। ਭਾਜੀ, ਫਿਰ ਕਿਹਦੀ ਹਵਾ ਚੱਲ ਰਹੀ ਜੀ ਇਲਾਕੇ 'ਚ?
ਹਵਾ ਤੇ ਆਮ ਆਦਮੀ ਪਾਰਟੀ ਦੀ ਜੀ।
ਆਮ ਆਦਮੀ ਪਾਰਟੀ ਦੀ?
ਆਮ ਆਦਮੀ ਪਾਰਟੀ ਦੀ।
ਕਾਰਨ?
ਕਾਰਨ ਕੀ, ਕੰਮ ਵਧੀਆ ਜੀ ਉਹਨਾਂ ਨੂੰ।
ਕੰਮ ਵਧੀਆ।
ਹਾਂਜੀ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਾਕੀ ਪਾਰਟੀ ਚਲੋ ਜਿਹੜੀ ਮਰਜ਼ੀ ਆ ਜਾਏ, ਇਹ ਕਿ ਕੰਮ ਹੋਣਾ ਚਾਹੀਦਾ ਵਾ ਹਲਕੇ ਦਾ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਆ?
ਪਾਰਟੀ ਆ ਚਲੋ ਆਮ ਆਦਮੀ ਪਾਰਟੀ ਵੀ ਠੀਕ ਆ, ਪਾਰਟੀਆਂ ਸਾਰੀਆਂ ਸਹੀ ਆ, ਸਾਨੂੰ ਕੰਮ ਨਾਲ ਮਤਲਬ ਆ।
ਤਾਂ ਬਿਲਕੁਲ ਲੋਕ ਕਹਿ ਰਹੇ ਨੇ ਕੰਮ ਨਾਲ ਮਤਲਬ ਹੈ ਤੇ ਆਖਿਰਕਾਰ ਲੋਕ ਆਪਣੇ ਕੰਮਾਂ ਕਰਕੇ ਪਾਰਟੀਆਂ ਨੂੰ ਵੋਟ ਪਾਉਂਦੇ ਨੇ। ਤਾਂ ਅਸੀਂ ਇਸ ਵੇਲੇ ਬਾਜ਼ਾਰਾਂ 'ਚ ਘੁੰਮ ਰਹੇ ਹਾਂ, ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਕੁਝ ਲੇਡੀਜ਼ ਇੱਥੇ ਬੈਠੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅ, ਮੈਡਮ, ਵੋਟਾਂ ਆ ਗਈਆਂ ਤੇ ਫਿਰ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗ ਰਹੀ ਹੈ, ਕਿਹੜੀ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ, ਕਿਹਨੂੰ ਵੋਟ ਪਾਓਗੇ?
ਕਾਂਗਰਸ ਨਾਲ।
ਹਾਂਜੀ?
ਕਾਂਗਰਸ ਨਾਲ ਕਰਨਾ।
ਕਾਰਨ ਕਾਂਗਰਸ ਦਾ?
ਹਾਂਜੀ।
ਕਾਂਗਰਸ ਦਾ ਕੀ ਕਾਰਨ ਹੈ?
ਉਹਨਾਂ ਨੂੰ ਵੋਟ ਪਾਣੀ ਹੈ।
ਉਹਨਾਂ ਨੂੰ ਵੋਟ ਪਾਣੀ ਹੈ?
ਹਾਂਜੀ।
ਚੰਗੇ ਲੱਗਦੀ ਪਾਰਟੀ?
ਹਾਂਜੀ, ਠੀਕ ਲੱਗਦੀ ਹੈ।
ਕਾਰਨ ਕੀ ਕਾਂਗਰਸ ਦਾ?
ਕਹਿੰਦੇ ਜੀ ਭਾਜੀ ਕਿਸੇ ਅੱਗੇ ਪੁੱਛ।
ਜੀ ਬਿਲਕੁਲ, ਤਾਂ ਕਾਂਗਰਸ ਪਾਰਟੀ ਦੇ ਪ੍ਰਸ਼ੰਸਕ ਨੇ। ਤਾਂ ਹਲਕਾ ਦੱਖਣੀ ਦੇ ਵਿੱਚ ਖੜੇ ਹਾਂ, ਤਾਂ ਲਗਾਤਾਰ ਹਲਕੇ ਤੋਂ ਸ਼ੁਰੂਆਤ ਕਰ ਰਹੇ ਹਾਂ। ਗਰਮੀ ਬਹੁਤ ਜ਼ਿਆਦਾ, ਪਰ ਲੋਕਾਂ ਨਾਲ ਗੱਲਬਾਤ ਕਰਨੇ। ਭਾਜੀ, ਫਿਰ ਕਿਹੜੀ ਪਸੰਦ ਆ ਜੀ ਪਾਰਟੀ?
ਪਾਰਟੀ ਭਾਈ ਫਿਲਹਾਲ ਤੇ ਆਮ ਆਦਮੀ।
ਹਾਂਜੀ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਬਾਕੀ ਦੇਖੋ ਜੇ ਸਹੀ ਚੱਲੇ ਤੇ ਸ- ਅਗਲੀ ਵਾਰੀ ਵੋਟ ਪਾ ਦਾਂਗੇ ਉਹਨਾਂ ਨੂੰ।
ਅੱਛਾ।
ਹਾਂਜੀ।
ਆਮ ਆਦਮੀ ਪਾਰਟੀ ਪਸੰਦ ਹੈ?
ਹਾਂਜੀ ਹਾਂਜੀ ਭਾਜੀ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਤਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਸੜਕਾਂ ਤੇ ਮੌਜੂਦ ਹਾਂ। ਭਾਈ ਸਾਹਿਬ ਖੜੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਈ, ਫਿਰ ਕਿਹੜੀ ਪਾਰਟੀ ਪਸੰਦ ਜੀ?
ਹਜੇ ਤੱਕ ਤੇ ਭਾਜੀ ਕੋਈ ਵੀ ਨਹੀਂ ਆ, ਅੱਗੇ ਸਾਰੇ ਲਾ- ਰਾਜਨੀਤੀ ਨਾਲ ਖਲੋ ਖਲੋ ਕੇ ਵੇਖ ਲਿਆ, ਹੁਣ ਤੇ ਅਸਲੇ ਨਿਊਟਰਲ ਆਏ।
ਹੂੰ ਨਿਊਟਰਲ ਆ।
ਬਿਲਕੁਲ।
ਵੋਟ ਪਾਣੀ ਹੈ?
ਵੋਟ ਤੇ ਪਾਵਾਂਗੇ।
ਤੇ ਕਿਹਨੂੰ ਪਾਣੀ ਹੈ?
ਕੋਈ ਦੱਸ ਨਹੀਂ ਸਕਦੇ ਤੁਹਾਨੂੰ।
ਅੱਛਾ, ਕੋਈ ਨਹੀਂ ਦੱਸ ਦੇ ਮੌਕੇ ਤੇ ਹੀ।
ਮੌਕੇ ਤੇ। ਬਾਕੀ ਦੇ ਜੇ ਕੰਮ ਵੇਖੀਏ ਤੇ ਕੰਮ ਤੇ ਵੇਖ ਲਓ ਕਿੰਨੇ ਚੜ੍ਹਦੀ ਕਲਾ ਵਾਲੇ ਕੀਤੇ।
ਹੂੰ
ਸਾਡੇ ਤੇ ਉੱਥੇ ਬਾਹਰ ਇੱਕ ਸੀਵਰ ਖੋਲਣ ਲੱਗਿਆ, ਆਪਾਂ ਨਿੱਜਰ ਸਾਹਿਬ ਨੂੰ ਫੋਨ ਪੰਜਾਹ ਕੀਤੇ ਤੇ ਉਹ ਨਹੀਂ ਵੜੇ ਇੱਥੇ ਤੇ।
ਤਾਂ ਬਿਲਕੁਲ ਨਾਰਾਜ਼ਗੀ ਜ਼ਰੂਰ ਹੈ ਸਰਕਾਰ ਪ੍ਰਤੀ। ਤਾਂ ਕੁਝ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਆ ਰਹੇ ਸੀ। ਤਾਂ ਬਈ ਗਰਮੀ ਬੜੀ ਹੈ, ਗਮਛਾ ਪਾਇਆ, ਤਾਂ ਵੋਟ ਕਿਹਨੂੰ ਪਾਣੀ ਹੈ?
ਵੇਖੋ ਜੀ, ਜਿਹੜੀ ਵਾਹ ਹੋਈ ਸਾਰੇ ਤਾਂ ਉਧਰ ਨੂੰ ਤੁਰ ਪੈਂਦੇ ਆ, ਪਰ ਜਿਹੜਾ ਚੰਗਾ ਬੰਦਾ ਹੈ, ਜਿਹੜਾ ਪੰਜਾਬ ਲਈ ਸੋਚੂਗਾ, ਉਹਨੂੰ ਪਾਣੀ ਜਾਇਜ਼ ਆ।
ਹੂੰ ਹਾਂ ਹੂੰ ਕੌਣ ਆ?
ਨਹੀਂ, ਨਾਮ ਇਸ ਤਰ੍ਹਾਂ ਨਹੀਂ ਨਾ ਵੀ ਸ਼ੋਰਟੀ ਕੌਣ।
ਨਹੀਂ, ਪਾਰਟੀ ਕਿਹੜੀ ਪਸੰਦ ਆ?
ਫਿਲਹਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਆਪਾਂ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ।
ਹਾਂਜੀ ਹਾਂਜੀ।
ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਲੋਕ ਪਸੰਦ ਕਰ ਰਹੇ ਨੇ। ਤਾਂ ਇਸ ਵੇਲੇ ਲੋਕਾਂ ਦੀ ਗੱਲਬਾਤ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਜੀ ਐਤਕੀ?
ਜਾਨੂੰ ਕਹੋਗੇ ਮਹਾਰਾਜ ਕਿੰਨੂੰ ਕੱਢ ਲਈਏ
ਨਹੀਂ ਨਹੀਂ ਨਹੀਂ, ਪਰ ਫਿਰ ਵੀ ਪਸੰਦ ਕਿਹੜੀ ਪਾਰਟੀ ਹੈ?
ਇਸ ਵੇਲੇ ਤੇ ਭਾਈ ਕੀ ਕਰੀਏ, ਮੰਨ ਲਓ ਝਾੜੂ ਚੱਲਣ ਦਿਆ ਫਿਰ ਇਸ ਵੇਲੇ ਤੇ।
ਝਾੜੂ ਚੱਲਣ ਡਿਆ, ਝਾੜੂ ਨੂੰ ਵੋਟ ਪਾਣੀ ਹੈ।
ਹਾਂਜੀ, ਜਦ ਜੀ ਜਿਹਨੂੰ ਕਹੋਗੇ ਪਾ ਦਾਂਗੇ ਮਹਾਰਾਜ।
ਨਹੀਂ ਨਹੀਂ, ਤੁਹਾਨੂੰ ਪਸੰਦ ਝਾੜੂ ਆ।
ਝਾੜੂ ਪਸੰਦ ਆ ਇਸ ਵੇਲੇ, ਬਿਜਲੀ ਮਾਫ ਉਹੀ ਕਰਾਉਂਦੇ ਆ ਜੀ।
ਤਾਂ ਬਿਲਕੁਲ ਬਿਜਲੀ ਮਾਫ ਉਹੀ ਕਰਾ ਰਹੇ ਤਾਂ ਬਿਜਲੀ ਫੈਕਟਰ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਕੀ ਪਸੰਦ ਜੀ ਐਤਕੀ?
ਐਤਕੀ ਜੀ ਪੰਜਾਬ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ।
ਗੁਰਜੀਤ ਸਿੰਘ ਔਜਲਾ
ਹਾਂਜੀ ਹਾਂਜੀ, ਬਿਲਕੁਲ ਡਨ।
ਡਨ।
ਹਾਂ, ਡਨ। ਉਹਨਾਂ ਨੂੰ ਪਾਣੀ, ਉਹਨਾਂ ਨੂੰ ਪਾਣੀ ਵੋਟ।
ਕਾਰਨ ਡਨ ਦਾ ਕਾਰਨ? ਅੱਛਾ ਅੱਛਾ, ਕਾਂਗਰਸ ਹੈ ਤੇ ਗੁਰਜੀਤ ਔਜਲਾ ਪਸੰਦ ਨੇ।
ਸਾਡੀ ਸ਼ੁਰੂ ਤੋਂ ਕਾਂਗਰਸ ਹੈਗੇ ਆ। ਹਾਂ, ਸ਼ੁਰੂ ਤੋਂ ਕਾਂਗਰਸੀ ਹੈ ਜੀ।
ਅੱਛਾ, ਗੁਰਜੀਤ ਔਜਲਾ ਦੀ ਕਿਹੜੀ ਚੀਜ਼ ਚੰਗੀ ਲੱਗੀ ਤੁਹਾਨੂੰ?
ਬਿਲਕੁਲ ਜੀ, ਬਿਲਕੁਲ। ਉਹਨਾਂ ਦਾ ਬਹੁਤ ਚੀਜ਼ਾਂ ਚੰਗੀਆਂ ਲੱਗੀਆਂ, ਬਹੁਤ ਚੀਜ਼ਾਂ ਚੰਗੀਆਂ ਲੱਗੀਆਂ ਉਹਨਾਂ ਦੀਆਂ।
ਹੂੰ ਹੂੰ
ਹਾਂਜੀ, ਤਾਂ ਕਰਕੇ ਆਪਾਂ ਪੰਜੇ ਨੂੰ ਵੋਟ ਪਾਣੀ ਹੈ।
ਪੰਜੇ ਨੂੰ, ਪੰਜੇ ਦੇ ਸਮਰਥਕ ਜ਼ਿਆਦਾ ਨੇ। ਤਾਂ ਇਸ ਹਲਕੇ ਦੀ ਗੱਲ ਕਰੀਏ ਤਾਂ ਸਰਦਾਰ ਸਾਹਿਬ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਭਾਜੀ ਸਤਿ ਸ੍ਰੀ ਅਕਾਲ ਜੀ। ਬਾਬਾ ਜੀ ਫਿਰ ਵੋਟ ਕਿਹਨੂੰ ਪਾਣੀ ਹੈ ਕੀ? ਵੋਟ ਕਿਹਨੂੰ ਪਾਣੀ ਹੈ?
ਵੋਟ ਤਲਬੀਰ ਭਾਜੀ ਨੂੰ, ਤਲਬੀਰ ਭਾਜੀ ਨੂੰ, ਕਿਉਂਕਿ ਤਲਬੀਰ ਭਾਈ ਹੁਣ ਸਾਡੇ ਜਿੱਥੇ ਖਲੋਗੇ ਕਿ ਉਹਨਾਂ ਦੇ ਮਗਰ ਸਾਨੂੰ ਤੁਰਨਾ ਹੀ ਪੈਣਾ ਵਾ।
ਹੈਂ?
ਬਾਕੀ ਰਹੀ ਨਿੱਜਰ ਦੀ ਗੱਲ, ਨਿੱਜਰ ਨੇ ਤੇ ਸਾਡੀ ਵੇਖ ਲਓ ਤੁਸੀਂ ਆਹ ਬਾਹਰੋਂ ਕੈਮਰਾ ਪੁੱਤਰ ਜੀ, ਕਿਉਂਕਿ ਨਾ ਉਹਨੇ ਕੰਮ ਕੀਤਾ ਵਾ, ਨਾ ਉਹਨੇ ਗਾਂਹ ਕਰਨਾ ਕੰਮ ਕਿਸੇ ਦਾ।
ਹਾਂ, ਵੇਖਿਆ ਹੀ ਆ ਸਭ ਕੁ ਤੁਸੀਂ। ਨਹੀਂ ਤੇ ਨਿੱਜਰ ਨੇ ਨਹੀਂ ਕੰਮ ਕੀਤਾ।
ਨਹੀਂ ਕੀਤਾ ਕੰਮ। ਬਾਬਾ ਜੀ, ਮੇਰੇ ਨਾਲ ਉਹਦੀਆਂ ਖੁਦ ਗੱਲਾਂ ਹੁੰਦੀਆਂ ਰਹੀਆਂ ਵਾ, ਕਿਉਂਕਿ ਇੱਕ ਬੰਦੇ ਦੇ ਤੁਹਾਡੇ ਨਾਲ ਮੇਰਾ ਪਿਆਰ ਹੋਵੇ ਤੇ ਮੈਂ ਤੇ ਤੁਹਾਨੂੰ ਲਲਕਾਰ ਸਕਦਾ ਨਾ ਵੀ, ਪਰ ਪਤਾ ਨਹੀਂ।
ਅੱਛਾ, ਹੂੰ ਤਾਂ ਬਿਲਕੁਲ ਬਿਲਕੁਲ ਨਿੱਜਰ ਦੇ ਖਿਲਾਫ ਨੇ ਪਰ ਵਿਅਕਤੀ ਦੇ ਨਾਲ ਆ। ਤਾਂ ਇਸ ਤਰ੍ਹਾਂ ਦੀ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਮੌਜੂਦ ਹਾਂ ਹਲਕਾ ਦੱਖਣੀ ਦੇ ਵਿੱਚ, ਤਾਂ ਕੁਝ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਵੋਟਾਂ ਆ ਗਈਆਂ, ਕਿਹਨੂੰ ਵੋਟ ਪਾਣੀ ਹੈ?
ਪਤਾ ਨੀ, ਸਾਡੀ ਹੈ ਹੀ ਨਹੀਂ।
ਤਾਂ ਬਿਲਕੁਲ ਵੋਟਾਂ ਨੇ। ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਫਿਰ ਕਿਹਨੂੰ ਵੋਟ ਪਾਣੀ ਜੀ ਐਤਕੀ?
ਭਾਜੀ, ਇਸ ਵਾਰ ਸੋਚ ਸਮਝ ਕੇ ਪਾਵਾਂਗੇ ਵੋਟ।
ਸੋਚ ਸਮਝ ਕੇ ਤੇ ਵੋਟ ਪਾਣੀ ਹੈ ਨਾ, ਪਸੰਦ ਕਿਹੜਾ ਲੱਗ ਰਿਹਾ ਇਸ ਵੇਲੇ?
ਹਾਂਜੀ, ਪਾਵਾਂਗੇ ਜ਼ਰੂਰ। ਇਸ ਵਾਰ ਪਸੰਦ ਦੱਸ ਨਹੀਂ ਸਕਦੇ ਅਜੇ, ਅਜੇ ਨਹੀਂ ਦੱਸ, ਮਨ 'ਚ ਰੱਖਿਆ ਜੀ।
ਦੱਸ ਨਹੀਂ ਸਕਦੇ, ਪਰ ਮਨ 'ਚ ਰੱਖਿਆ, ਮਨ 'ਚ ਰੱਖਿਆ ਤਾਂ ਵੋਟ ਪਾਣੀ ਹੈ।
ਹਾਂਜੀ।
ਤਾਂ ਬਿਲਕੁਲ ਵੋਟ ਪਾਣੀ ਹੈ, ਮਨ 'ਚ ਰੱਖਿਆ। ਸਰਦਾਰ ਸਾਹਿਬ ਇੱਕ ਹੋਰ ਮੌਜੂਦ ਨੇ। ਭਾਜੀ ਸਤਿ ਸ੍ਰੀ ਅਕਾਲ ਜੀ।
ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਕਿ ਕਿਹੜਾ ਪਸੰਦ ਲੱਗ ਰਿਹਾ?
ਕਾਂਗਰਸ।
ਕਾਂਗਰਸ, ਕਾਰਨ?
ਹਾਂਜੀ, ਵੈਸੇ ਉਹ ਸਹੀ ਚੱਲ ਰਹੇ ਆ ਇਸ ਵੇਲੇ।
ਹੂੰ ਕਾਂਗਰਸ ਪਸੰਦ ਹੈ।
ਹਾਂਜੀ, ਉਹਨਾਂ ਨੂੰ ਹੀ ਪਾਵਾਂਗੇ। ਹਾਂਜੀ, ਬਸ।
ਗੁਰਜੀਤ ਔਜਲਾ ਪਸੰਦ ਹੈ? ਕਾਂਗਰਸ ਪਸੰਦ?
ਹਾਂਜੀ, ਨਹੀਂ, ਗੁਰਜੀਤ ਔਜਲਾ ਜੀ।
ਗੁਰਜੀਤ ਔਜਲਾ।
ਹਾਂਜੀ।
ਤਾਂ ਬਿਲਕੁਲ ਜਿਹੜੀ ਪਰਸਨਲ ਵੋਟ ਦੀ ਗੱਲ ਕੀਤੀ ਜਾ ਰਹੀ ਹੈ, ਉਹ ਪਰਸਨਲ ਵੋਟ ਵੀ ਸਾਹਮਣੇ ਆ ਰਹੀ ਹੈ। ਸਰ, ਕਿਹਨੂੰ ਵੋਟ ਪਾਣੀ ਜੀ?
ਸਰਦਾਰ ਤਲਬੀਰ ਸਿੰਘ ਗਿੱਲ ਨੂੰ।
ਤਲਬੀਰ ਸਿੰਘ ਗਿੱਲ ਨੂੰ। ਪਰ ਖਲੋਤੇ ਤੇ ਇੱਥੇ ਤਲਬੀਰ ਸਿੰਘ ਗਿੱਲ ਹੈ ਨਹੀਂ।
ਪਰ ਵੋਟ ਉਹਨਾਂ ਨੂੰ ਪਾਣੀ ਹੈ।
ਵੋਟ ਉਹਨਾਂ ਨੂੰ ਪਾਣੀ।
ਵੋਟ ਉਹਨਾਂ ਨੂੰ ਪਾਣੀ।
ਤਾਂ ਬਿਲਕੁਲ ਤਲਬੀਰ ਗਿੱਲ ਦੇ ਸਮਰਥਕ ਜਿਹੜੇ ਨੇ ਇਸ ਵੇਲੇ ਨਜ਼ਰ ਆ ਰਹੇ ਨੇ। ਕੁਝ ਮਿਹਨਤਕਸ਼ ਇਨਸਾਨ ਨੇ ਜਿਹੜੇ ਸਭ ਤੋਂ ਜ਼ਿਆਦਾ ਮਿਹਨਤ ਕਰਦੇ ਨੇ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਵੋਟ ਕਿਹਨੂੰ ਪਾਣੀ ਹੈ?
ਮਾਲਕੋ ਟਾਈਮ ਆਏਗਾ ਉਦੋਂ ਵੇਖਾਂਗੇ।
ਨਹੀਂ, ਵੋਟ ਪਾਣੀ ਨਾ ਆਪਾਂ ਕਿਹਨੂੰ ਪਾਣੀ, ਪਸੰਦ ਕੀ ਹੈ?
ਪਾਵਾਂਗੇ ਵੋਟ। ਜੋ ਵੀ ਹੋਏਗਾ ਟਾਈਮ ਸਮੇਂ ਤੇ।
ਨਹੀਂ, ਵੈਸੇ ਹਾਲੇ ਕਿਹੜੀ ਪਾਰਟੀ ਪਸੰਦ ਹੈ?
ਸਾਰੇ ਹਲੇ ਕੁਛ ਨਹੀਂ, ਟਾਈਮ ਸਮੇਂ ਤੇ।
ਅੱਛਾ ਜੀ, ਹਾਲੇ ਹਾਲੇ ਡਿਸਾਈਡ ਨਹੀਂ ਕੀਤਾ। ਭਾਜੀ, ਫਿਰ ਵੋਟ? ਭਾਜੀ, ਵੋਟ ਕਿਹਨੂੰ ਪਾਣੀ ਹੈ? ਨਹੀਂ ਪਾਣੀ ਵੋਟ। ਤਾਂ ਬਿਲਕੁਲ ਇਸ ਵੇਲੇ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਕਹਿ ਰਹੇ ਨੇ ਅਸੀਂ ਵੋਟ ਨਹੀਂ ਪਾਣੀ। ਤਾਂ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਤਾਂ ਕੁਝ ਹੋਰ ਲੋਕ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ ਕਿਹਨੂੰ ਪਾਣੀ, ਕਿਹੜੀ ਪਾਰਟੀ ਪਸੰਦ ਜੇ, ਕੀ ਕਹਿਣਾ ਚਾਹੋਗੇ?
ਪਾਰਟੀ
ਵੋਟ ਕਿਹਨੂੰ ਪਾਣੀ ਹੈ?
ਪਾਰਟੀ ਭਾਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਮਾਨ ਸਿੰਘ ਮਾਨ ਵੋਟ ਪਾਣੀ ਹੈ?
ਅੰਮ੍ਰਿਤਸਰ ਨੂੰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਭਾਜੀ।
ਬਿਲਕੁਲ, ਕਾਰਨ ਵੈਸੇ ਹੀ?
ਭਾਜੀ ਪਤਾ ਹੀ ਆ ਤੁਹਾਨੂੰ।
ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੀ ਵੋਟ ਨਿਕਲਦੀ ਨਜ਼ਰ ਆ ਰਹੀ ਹੈ। ਤਾਂ ਲੋਕ ਇਮਾਨ ਸਿੰਘ ਮਾਨ ਹਰਾਂ ਨੂੰ ਵੀ ਪਸੰਦ ਕਰਦੇ ਨਜ਼ਰ ਆ ਰਹੇ ਨੇ। ਤਾਂ ਕੁਝ ਹੋਰ ਲੇਡੀਜ਼ ਨੇ। ਮੈਡਮ, ਕੀ ਕਹਿਣਾ ਚਾਹੋਗੇ ਕਿ ਕਿਹਨੂੰ ਵੋਟ ਪਾਣੀ ਤੁਸੀਂ?
ਵੇਖਦੇ ਅਸੀਂ ਕਿਹਨੂੰ ਵੋਟ ਪਾਉਣੀ ਆ।
ਨਹੀਂ, ਫਿਰ ਵੀ ਪਾਰਟੀ ਕਿਹੜੀ ਪਸੰਦ ਹੈ?
ਨਹੀਂ, ਅਜੇ ਪੱਕਾ ਕੋਈ ਨਹੀਂ ਪਤਾ ਹੈਗਾ।
ਅੱਛਾ, ਨਹੀਂ, ਵੋਟ ਤੇ ਪਾਣੀ ਨਾ ਤੁਸੀਂ, ਪਰ ਪਸੰਦ ਕਿਹੜੀ, ਵਾਟ ਵੋਟ ਕਿਹਨੂੰ ਪਾਣੀ ਹੈ?
ਉਹ ਤੇ ਪਾਵਾਂਗੇ ਹੀ। ਅੱਜ ਤੱਕ ਜਿਹਨੂੰ ਪਾਈ ਕੁਝ ਸਵਾਰਿਆ ਤਾਂ ਹੈਗਾ ਨਹੀਂ ਕਿਸੇ ਨੇ ਵੀ।
ਅੱਛਾ, ਤੇ ਐਤਕੀ ਕਿਹਨੂੰ ਪਾਣੀ ਹੈ?
ਠੀਕ ਆ ਨਾ? ਅਜੇ ਹੁਣ ਨਾ ਹੀ ਆ ਬਿਲਕੁਲ ਅਜੇ ਤੇ।
ਅੱਛਾ, ਡਿਸਾਈਡ ਐਟ ਟਾਈਮ ਤੇ ਕਰੋਗੇ ਜਾ ਕੇ?
ਹਾਂਜੀ। ਹਾਂਜੀ।
ਤਾਂ ਬਿਲਕੁਲ ਐਟ ਟਾਈਮ ਤੇ ਜਾ ਕੇ ਡਿਸਾਈਡ ਕਰਨਗੇ। ਕੁਝ ਹੋਰ ਲੇਡੀਜ਼ ਨੇ ਸਾਡੇ ਨਾਲ। ਭਾਜੀ, ਸਤਿ ਸ੍ਰੀ ਅਕਾਲ। ਭਾਈ, ਫਿਰ ਵੋਟ ਕਿਹਨੂੰ ਪਾਣੀ ਜੀ?
ਇਸ ਵਾਰ ਇਸ ਵਾਰ ਹਾਲੇ ਡਿਸਾਈਡ ਨਹੀਂ ਕੀਤਾ, ਮੌਕੇ ਤੇ ਦੱਸਾਂਗੇ ਕਿਹਨੂੰ ਵੋਟ ਪਾਉਣੀ।
ਅੱਛਾ, ਵੋਟ ਪਾਣੀ ਆ?
ਪਾਣੀ ਆ, ਵੋਟ ਤੇ ਹੱਕ ਆ, ਉਹ ਤੇ ਪਾਣੀ ਪਾਣੀ ਆ, ਲੇਕਿਨ ਮੌਕੇ ਤੇ ਦੱਸਾਂ ਕਿਹਨੂੰ ਪਾਉਣੀ ਆ।
ਹਾਂਜੀ। ਅੱਛਾ,
ਐਤਕੀ ਸਾਰਿਆਂ ਨੂੰ ਵੇਖਣਾ ਵੀ ਕਿਹਨੂੰ ਪਾਉਣੀ ਵੋਟ।
ਕਿਹੜਾ ਪਸੰਦ ਹੈ, ਕਿਹੜਾ ਨਹੀਂ ਹੈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕੁਝ ਹੋਰ ਵੀ ਰਾਹਗੀਰ ਜਾ ਰਹੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂ।
ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹੜੀ ਪਾਰਟੀ ਪਸੰਦ ਹੈ, ਕਿੱਧਰ ਜਾ ਰਹੀ ਵੋਟ ਐਤਕੀ ਦੱਖਣੀ ਹਲਕੇ ਦੀ?
ਦੱਖਣੀ ਹਲਕੇ ਤੋਂ ਸਾਰਿਆਂ ਨੂੰ ਪਾਵਾਂਗੇ, ਸਾਰਿਆਂ ਨਾਲ ਰਲੇ ਮਿਲੇ ਪਾ ਦਾਂਗੇ, ਜੇ ਅੱਧੀ ਅੱਧੀ ਪਾਈ ਸਾਰਿਆਂ ਨੂੰ ਪਾਈ ਜਾਵਾਂਗੇ।
ਨਹੀਂ, ਵੋਟ ਤੇ ਇੱਕ ਪਾਣੀ ਨਾ, ਕਿਹਨੂੰ ਪਾਣੀ ਵੋਟ?
ਬੀਜੇਪੀ ਨੂੰ ਪਾ ਦਾਂਗੇ ਜੀ।
ਬੀਜੇਪੀ ਨੂੰ ਪਸੰਦ ਆ? ਭਾਜਪਾ?
ਬੀਜੇਪੀ ਨੂੰ, ਬੀਜੇਪੀ ਨੂੰ, ਬੀਜੇਪੀ ਨੂੰ।
ਬੀਜੇਪੀ ਨੂੰ, ਬੀਜੇਪੀ ਨੂੰ ਪਸੰਦ ਹੈ, ਕਾਰਨ?
ਹਾਂਜੀ। ਵੈਸੇ ਜਾਣੀ ਦਾ ਪ੍ਰਧਾਨ ਮੰਤਰੀ ਆਪਣਾ ਕਿਹੋ ਹੀ ਆ।
ਤੇ ਬਿਲਕੁਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਤੇ ਵੋਟ ਨਿਕਲਦੀ ਨਜ਼ਰ ਆ ਰਹੀ ਹੈ। ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ, ਹਲਕਾ ਦੱਖਣੀ ਤੋਂ ਅਸੀਂ ਇਸ ਵੇਲੇ ਮੌਜੂਦ ਆ। ਤਾਂ ਹੋਰ ਵੀ ਲੇਡੀਜ਼ ਮੌਜੂਦ ਨੇ। ਤਾਂ ਮੈਡਮ, ਕੀ ਕਹਿਣਾ ਚਾਹੋਗੇ, ਕਿਹਨੂੰ ਵੋਟ ਪਾਣੀ? ਭਾਜੀ, ਵੋਟ ਕਿਹਨੂੰ ਪਾਣੀ ਹੈ?
ਭਾਜੀ, ਵੋਟ ਤੇ ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ।
ਕਾਰਨ?
ਕਾਰਨ ਆ ਪੰਦਰਾਂ ਸਾਲ ਹੋ ਗਏ ਸੜਕ ਤੇ ਹਜੇ ਤੱਕ ਨਹੀਂ ਇਹਨਾਂ ਕੋਲ ਬਣੀ, ਤੇ ਇਹਨਾਂ ਨੇ ਗਾੜੀ ਬਣਾਉਣਾ ਕੀ ਇਹਨਾਂ ਨੇ?
ਹੂੰ ਹੂੰ
ਬਸ ਜਿਹੜੀਆਂ ਚੀਜ਼ਾਂ ਜਿਹੜੇ ਲੋਕੀ ਸ਼ਾਹੂਕਾਰ ਆ ਉਹਨਾਂ ਦੇ ਜਾ ਕੇ ਮਹੱਲੇ ਬਣੀ ਜਾਂਦੇ ਆ, ਇੱਧਰ ਦਾ ਮਹੱਲਾ ਕੋਈ ਬਣਾਉਂਦਾ ਹੀ ਨਹੀਂ ਆ।
ਆ ਪੰਦਰਾਂ ਸਾਲ ਹੋ ਗਏ ਸੜਕ ਵੇਂਦੇ ਨੂੰ। ਆ ਜਿਹੜੇ ਆਟੋ ਚਲਾਉਂਦੇ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਆਟੋ ਦਾ ਕੀ ਹਾਲ ਹੋ ਜਾਂਦਾ।
ਹੂੰ
ਆਟੋ ਤੋਂ ਕੁੜੀਆਂ ਤਿੰਨਾਂ ਦਿਨਾਂ ਬਾਅਦ ਆਟੋ ਆਟੋ ਟੁੱਟ ਜਾਂਦੇ ਉਹਨਾਂ ਦੇ। ਇੰਨਾ ਮਾੜਾ ਹਾਲ ਕੀਤਾ ਸੜਕ ਦਾ, ਪੰਦਰਾਂ ਸਾਲ ਹੋ ਗਏ ਆ, ਫਾਇਦਾ ਕੁਛ ਨਹੀਂ। ਆਖੋ ਛੱਤਾਂ ਖੜਕਦੀਆਂ ਪਈਆਂ ਆਟੋ ਦੀਆਂ ਵੀ।
ਤਾਂ ਬਿਲਕੁਲ ਹਰ ਕਿਸੇ ਦੀ ਆਪਣੀ ਸਮੱਸਿਆ ਹੈ। ਮੈਡਮ, ਵੋਟ ਕਿਹਨੂੰ ਪਾਣੀ ਹੈ, ਕਿਹੜੀ ਪਾਰਟੀ ਪਸੰਦ ਜੇ?
ਅਸੀਂ ਕਿਸੇ ਨੂੰ ਨਹੀਂ ਪਾਉਣੀ ਭਾਈ ਵੋਟ।
ਨਹੀਂ, ਪਰ ਫਿਰ ਵੀ ਜੇ ਵੋਟ ਪਾਣੀ ਹੋਵੇ ਤੇ ਕਿਹਨੂੰ ਪਾਓਗੇ?
ਫੇਰ ਭਾਈ ਦੀ ਘੜੀ ਕਿਸੇ ਨੇ ਪਾਉਣੀ ਨਹੀਂ ਤੇ।
ਨਹੀਂ ਪਾਣੀ? ਪਰ ਵੋਟ ਪਾਣਾ ਤੇ ਚਾਹੀਦੀ ਨਾ।
ਨਾ ਆਪਾਂ ਕਿਸੇ ਨੂੰ। ਉਹ ਵੇਖਾਂਗੇ ਬਾਅਦ ਚ, ਜਿਹੜਾ ਕੰਮ ਸਵਾਰੂ ਵੇਖਾਂਗੇ ਉਹਦਾ।
ਤੇ ਹੁਣ ਲੱਗਦਾ ਕੋਈ ਕੰਮ ਸਵਾਰਨ ਵਾਲਾ ਬੰਦਾ ਆਊਗਾ?
ਸਾਨੂੰ ਲੱਗਦਾ ਹੀ ਨਹੀਂ, ਇੰਨੇ ਚਿਰ ਦਾ ਕਿਸੇ ਨੇ ਸਵਾਰਿਆ ਨਹੀਂ।
ਭਾਜੀ, ਤਿੰਨੇ ਸਰਕਾਰਾਂ ਚੇਂਜ ਕਰਕੇ ਵੇਖ ਲਈਆਂ।
ਹਾਂ, ਤਿੰਨੋਂ ਚੇਂਜ ਕਰ।
ਹਾਂਜੀ, ਅਕਾਲੀਆਂ ਵੀ ਵੇਖ ਲਿਆ, ਕਾਂਗਰਸੀ ਵੀ ਵੇਖ ਲਿਆ, ਆ ਝਾੜੂ ਵੀ ਵੇਖ ਲਿਆ।
ਹੂੰ
ਇਹ ਝਾੜੂ ਤੇ ਝਾੜੂ ਫੇਰਤਾ, ਕੁਛ ਨਹੀਂ ਕੀਤਾ ਇਹਨੇ ਵੀ।
ਬਿਲਕੁਲ ਝਾੜੂ ਦੇ ਖਿਲਾਫ ਨਾਰਾਜ਼ਗੀ ਜਿਹੜੀ ਲੋਕਾਂ ਦੀ ਨਜ਼ਰ ਆ ਰਹੀ ਹੈ। ਤਾਂ ਕੁਝ ਹੋਰ ਲੇਡੀਜ਼ ਨੇ, ਤਾਂ ਕੁਝ ਹੋਰ ਸ਼ਖਸ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਕੀ?
ਅੰਮ੍ਰਿਤਪਾਲ ਨੂੰ ਪਾਵਾਂਗੇ ਐਤਕੀ ਵੋਟ।
ਅੰਮ੍ਰਿਤਪਾਲ ਦੇ ਇੱਥੇ ਖਲੋਤਾ ਨਹੀਂ।
ਚਲੋ ਕੋਈ ਨਹੀਂ, ਫਿਰ ਕੀ ਆ, ਨਹੀਂ ਖਲੋਤਾ, ਖਡੂਰ ਸਾਹਿਬ ਤੋਂ ਖਲੋਤਾ ਨਾ ਉਹ।
ਤੇ ਵੋਟ ਅੰਮ੍ਰਿਤਸਰ ਹੈ ਨਾ ਆਪਣੀ।
ਫਿਰ ਕੀ ਆ, ਅੰਮ੍ਰਿਤਸਰ ਆ।
ਅੱਛਾ,
ਇੱਥੋਂ ਵੋਟ ਜਿਹਨੂੰ ਮਰਜ਼ੀ ਪਾ ਲਓ, ਨੰਬਰ ਤੇ ਲਿਖੇ ਹੁੰਦੇ ਵੋਟ ਉੱਤੇ, ਕਲੈਕਸ਼ਨ ਤੇ ਹੋਈ ਹੁੰਦੀ ਨਾ ਸਾਰੀ ਉੱਤੇ, ਕਿ ਹਾਂ ਵੀ ਆਹ ਵੋਟ ਨੂੰ ਪਾਓ, ਉਹਨੂੰ ਪਾਵਾਂਗੇ, ਜਾਂ ਸਿਮਰਨਜੀਤ ਸਿੰਘ ਮਾਨ ਨੂੰ ਪਾਵਾਂਗੇ ਜਾਂ ਅੰਮ੍ਰਿਤਪਾਲ ਨੂੰ ਪਾਵਾਂਗੇ।
ਹਾਂਜੀ ਹਾਂਜੀ ਜੀ। ਤਾਂ ਬਿਲਕੁਲ ਸਿਮਰਨਜੀਤ ਸਿੰਘ ਮਾਨ ਹਰਾਂ ਨੂੰ ਵੋਟ ਨਜ਼ਰ ਆ ਰਹੀ ਹੈ। ਤਾਂ ਇਸ ਵੇਲੇ ਮ- ਅਹ ਇੱਕ ਹੋਰ ਨੇ ਭੈਣ ਜੀ, ਫਿਰ ਵੋਟ ਵੋਟ ਪਾਣੀ ਕਿਹਨੂੰ ਪਾਣੀ ਹੈ?
ਜਿਹਨੂੰ ਕਹੋਗੇ ਪਾ ਦਾਂਗੇ।
ਨਹੀਂ, ਕਿਹੜੀ ਪਾਰਟੀ ਪਸੰਦ ਹੈ ਵੈਸੇ?
ਮੈਨੂੰ ਤਾਂ ਇਸ ਹਿਸਾਬ ਦਾ ਨਹੀਂ ਪਤਾ, ਜਿਹਨੂੰ ਸਾਰੇ ਕਹਿੰਦੇ ਆ ਉਹਨੂੰ ਪਾ ਦਾਂਗੇ।
ਅੱਛਾ, ਨਹੀਂ ਪਤਾ। ਤਾਂ ਬਿਲਕੁਲ ਜਿਹਨੂੰ ਕਹਿੰਦੇ ਉਹ ਪਾ ਦਾਂਗੇ ਵੋਟ। ਮੈਡਮ ਸਾਡੇ ਨਾਲ ਮੌਜੂਦ ਨੇ, ਇਹਨਾਂ ਕੋਲ ਰਿਐਕਸ਼ਨ ਜ਼ਰੂਰ ਲਾਂਗੇ। ਮੈਡਮ, ਗਰਮੀ ਹੈ, ਮਿਹਨਤਕਸ਼ ਤੁਸੀਂ ਔਰਤ ਜੇ, ਕਿਹਨੂੰ ਵੋਟ ਪਾਓਗੇ ਐਤਕੀ?
ਵੋਟ ਤੇ ਪਾਵਾਂਗੇ ਜ਼ਰੂਰ, ਹੱਕਦਾਰ ਹੈ ਵੋਟ ਦੇ, ਪਰ ਉਸ ਟਾਈਮ ਤੇ ਵੇਖਾਂਗੇ, ਵੋਟ ਪਾਵਾਂਗੇ ਜ਼ਰੂਰ।
ਹਾਂਜੀ, ਤੇ ਵੈਸੇ ਪਸੰਦ ਕਿਹੜਾ ਇਸ ਵੇਲੇ?
ਪਸੰਦ ਏਦਾਂ ਨਹੀਂ ਦੱਸੀ ਦੀ
ਅੱਛਾ,
ਪਸੰਦ ਹਾਲੇ ਨਾ ਤੇ ਝਾੜੂ ਇਸ ਟਾਈਮ ਕੰਮ ਕਰ ਰਿਹਾ ਸਹੀ ਤੇ ਨਾ ਹੀ ਕਰ ਰਹੀ ਕਾਂਗਰਸ।
ਪਬਲਿਕ ਦੇ।
ਹੂੰ
ਤੇ ਜੇ ਪਹਿਲੋਂ ਤਾਂ ਤੁਹਾਨੂੰ ਪਤਾ ਬੀਜੇਪੀ ਦਾ ਵੀ ਬੁਰਾ ਹਾਲ ਹੈ ਸਾਰੇ ਪਾਸੇ।
ਹੂੰ
ਇਸ ਟਾਈਮ ਤੇ ਸਮਝ ਨਹੀਂ ਲੱਗ ਰਹੀ ਕਿਸ ਨੂੰ ਵੋਟ ਪਾਈਏ ਔਰ ਕਿਸ ਨੂੰ ਡਿਸਾਈਡ ਕਰੀਏ ਵੀ ਕਿਹਨੂੰ ਚੁਣਨਾ ਹੈ।
ਵੋਟ ਪਾਣੀ ਤੁਸੀਂ, ਪਰ ਕਿਹਨੂੰ ਪਾਣੀ ਹੈ
ਵੋਟ ਜ਼ਰੂਰ ਪਾਣੀ ਹੈ। ਇਹ ਹਾਲੇ ਡਿਸਾਈਡ ਨਹੀਂ ਹੋ ਰਿਹਾ ਸਾਡੇ ਕੋਲ।
ਡਿਸਾਈਡ ਨਹੀਂ ਹੋ ਰਿਹਾ?
ਹਾਂਜੀ,
ਨਹੀਂ, ਕੰਮ ਜ਼ਿਆਦਾ ਪਾਰਟੀਆਂ ਨੇ ਕਰਤੇ, ਇਸ ਕਰਕੇ ਡਿਸਾਈਡ ਨਹੀਂ ਹੋ ਰਿਹਾ ਕਿ ਕੰਮ ਨਹੀਂ ਕੀਤੇ?
ਕੰਮ ਕੁਛ ਵੀ ਨਹੀਂ ਕੀਤਾ ਕਿਸੇ ਨੇ, ਤਾਂ ਨਹੀਂ ਡਿਸਾਈਡ ਹੋ ਰਿਹਾ।
ਅੱਛਾ
ਹਾਂਜੀ, ਪਹਿਲੋਂ ਪਹਿਲੋਂ ਭਗਵੰਤ ਮਾਨ ਜੀ ਨੇ ਕਿਹਾ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕੋਈ ਕਰਾਂਗੇ, ਕੁਛ ਵੀ ਨਹੀਂ ਕੀਤਾ। ਕੋਈ ਢੰਗ ਨਾਲ ਕੰਮ ਹੀ ਨਹੀਂ ਕੀਤਾ। ਉਹੋ ਹੀ ਰਿਸ਼ਵਤਖੋਰੀ, ਉਹੋ ਸਭ ਕੁਝ ਚੱਲ ਰਿਹਾ। ਉਂਝ ਹੀ ਮਹਿੰਗਾਈ ਹੈ।
ਮੈਡਮ, ਹਜ਼ਾਰ ਹਜ਼ਾਰ ਰੁਪਇਆ
ਉਹ ਹਜ਼ਾਰ ਰੁਪਇਆ ਕਹਿੰਦੇ, ਹੋਰ ਤਾਂ ਈ ਸ਼ਰਮ ਕਾਰਡ ਬਣਾਏ ਆ, ਕੁਛ ਫਾਇਦਾ ਨਹੀਂ ਹੋਇਆ, ਖਾਲੀ ਅਕਾਊਂਟ ਆ ਸਾਡੇ ਤੇ ਕੁਛ ਹਜ਼ਾਰ, ਹਾਂ ਹਜ਼ਾਰ ਰੁਪਇਆ ਤੇ ਆਇਆ ਹੀ ਨਹੀਂ ਆ।
ਹੂੰ ਖਾਲੀ ਕੌਣ?
ਇਸ ਮਹੀਨੇ ਆਣਾ, ਦੂਸਰੇ ਮਹੀਨੇ ਆਣਾ, ਕੋਈ ਵੀ ਨਹੀਂ ਆਇਆ।
ਦੋ ਸਾਲ ਹੋ ਗਏ ਨੇ, ਹਾਲੇ ਤੱਕ ਕੋਈ ਨਹੀਂ ਆਇਆ।
ਤਾਂ ਬਿਲਕੁਲ ਹਾਂਜੀ।
ਤੇ ਨਾਲ ਹੀ ਕਹਿੰਦੇ ਆ ਕਿ ਮਤਲਬ ਬੱਚਿਆਂ ਨੂੰ ਜੋਬ ਵਗੈਰਾ ਦਿੱਤੀ ਜਾਏਗੀ। ਬੱਚੇ ਸਾਡੇ ਪੜ੍ਹ ਰਹੇ ਆ, ਉਹ ਜੋਬ ਤੋਂ ਧੱਕੇ ਖਾ ਰਹੇ ਨੇ, ਕੁਛ ਵੀ ਨਹੀਂ ਇਸ ਟਾਈਮ ਤੇ।
ਤਾਂ ਬਿਲਕੁਲ ਬਿਲਕੁਲ ਬਿਲਕੁਲ।
ਕਿਹਾ ਬਹੁਤ ਕੁਛ ਸੀ ਇਹਨਾਂ ਨੂੰ।
ਤਾਂ ਇਹ ਕਹਾਣੀ ਤੁਹਾਨੂੰ ਅੱਜ ਅਸੀਂ ਸਾਂਝੀ ਕੀਤੀ ਹੈ ਅੰਮ੍ਰਿਤਸਰ ਦੇ ਹਲਕਾ ਦੱਖਣੀ ਦੀ। ਲੋਕਾਂ 'ਚ ਆਏ ਸੀ, ਮੰਦਰ ਵਾਲੇ ਬਾਜ਼ਾਰ 'ਚ ਮੌਜੂਦ ਸਾਂ, ਤਾਂ ਉੱਥੇ ਜਿਹੜੇ ਲੋਕ ਸਨ ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਉਹਨਾਂ ਦਾ ਮੂਡ ਕੀ ਹੈ। ਤਾਂ ਹਰ ਤਰ੍ਹਾਂ ਦੇ ਇੱਥੇ ਅ, ਜਿਹੜੇ ਸਪੋਰਟਰ ਜਿਹੜੇ ਨਜ਼ਰ ਆ ਰਹੇ ਨੇ, ਲੇਕਿਨ ਵੇਖਣਾ ਹੋਏਗਾ ਕਿ ਇੱਕ ਜੂਨ ਜੋ ਕਿ ਇੱਕ ਬਹੁਤ ਵੱਡਾ ਦਿਨ ਹੈ, ਉਸ ਦਿਨ ਕਿਹੜਾ ਵਿਅਕਤੀ ਇਸ ਦਾ ਸਿਕੰਦਰ ਬਣਦਾ ਹੈ ਔਰ ਤੇ ਚਾਰ ਜੂਨ ਕੌਣ ਅੰਮ੍ਰਿਤਸਰ ਦਾ ਅਸਲ ਸਰਦਾਰ ਬਣ ਕੇ ਸਾਹਮਣੇ ਆਉਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।